ਪਿਆਰੇ ਦੋਸਤੋ, ਦੀਦਾਰ ਸੰਧੂ ਤੇ ਅਮਰ ਨੂਰੀ ਜੀ ਦਾ ਇਹ ਗੀਤ ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ, ਅੱਜ ਵੀ ਓਨਾ ਹੀ ਮਸ਼ਹੂਰ ਹੈ ਜਿੰਨਾ 1982 ਵਿੱਚ ਮਸ਼ਹੂਰ ਸੀ। ਕੋਟਕਪੂਰੇ ਦਾ ਇਹ ਫਾਟਕ ਕੋਟਕਪੂਰੇ ਤੋਂ ਸ੍ਰੀ ਗੰਗਾ ਨਗਰ ਰੋਡ ਦੇ ਉੱਪਰ ਕੋਟਕਪੂਰੇ ਦੀ ਵੱਖੀ ਵਿੱਚ ਹੈ, ਜਿਸ ਉੱਤੇ ਅੱਜ ਕੱਲ੍ਹ ਪੁਲ ਬਣ ਚੁੱਕਿਆ ਹੈ। ਕੋਟਕਪੂਰੇ ਵਿੱਚ ਉਸ ਸਮੇਂ ਤੇਲ ਕੰਪਨੀਆਂ ਦੇ ਡਿਪੂ ਸਨ ਤੇ ਕਾਟਨ ਮਿੱਲਾਂ ਸਨ। ਸਿੰਗਲ ਲਾਈਨ ਹੋਣ ਕਰਕੇ ਇਹ ਫਾਟਕ ਇੱਕ ਇੱਕ ਦੋ ਦੋ ਘੰਟੇ ਲਗਾਤਾਰ ਬੰਦ ਰਹਿੰਦਾ ਸੀ ਤੇ ਸ੍ਰੀ ਦੀਦਾਰ ਸੰਧੂ ਜੀ ਦੇ ਅਖਾੜੇ ਗੰਗਾ ਨਗਰ, ਮੁਕਤਸਰ, ਮਲੋਟ ਇਲਾਕੇ ਵਿੱਚ ਬਹੁਤ ਜ਼ਿਆਦਾ ਲੱਗਦੇ ਸਨ। ਇਸ ਕਰਕੇ ਉਹ ਹਮੇਸ਼ਾ ਸਮੇਂ ਤੋਂ ਪਹਿਲਾਂ ਚੱਲਦੇ ਸਨ ਵੀ ਜੇ ਕੋਟ ਵਾਲਾ ਫਾਟਕ ਬੰਦ ਹੋ ਗਿਆ ਤਾਂ ਲੇਟ ਹੋ ਜਾਵਾਂਗੇ। ਇੱਕ ਵਾਰ ਉਹ ਇਸੇ ਤਰ੍ਹਾਂ ਬੰਦ ਫਾਟਕ ਦੇ ਜਾਮ ਵਿੱਚ ਫਸ ਗਏ ਤੇ ਉਹਨਾਂ ਨੇ ਇੱਥੇ ਖੜ੍ਹ ਕੇ ਗੀਤ ਲਿਖਿਆ ਸੀ, ਤੂੰ ਇੰਨਾ ਗੁੱਸਾ ਕਰ ਬੈਠੀ ਵੱਖੀ ਵਿੱਚ ਵੱਜੇ ਹੂਰੇ ਦਾ, ਹੁਣ ਬੰਦ ਪਿਆ ਦਰਵਾਜ਼ਾ ਜਿਉਂ ਫਾਟਕ ਕੋਟਕਪੂਰੇ ਦਾ। ਇਸ ਗੀਤ ਨੇ ਬਹੁਤ ਧੁੰਮਾਂ ਪਾਈਆਂ।